ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਲਓ ਜੀ, ਆਪਣਾ ਕੰਮ ਚੱਲ ਰਿਹਾ ਫਰੀਦਕੋਟ ਤੇਗ ਬਹਾਦਰ ਨਗਰ। ਇਹ ਹੈ ਜੀ ਕੋਠੀ। ਕੋਠੀ ਦਾ ਐਲੀਵੇਸ਼ਨ ਜਿਹੜਾ ਬਹੁਤ ਹੀ ਸੋਹਣਾ ਹੈਗਾ, ਸਾਰਾ ਗਲਾਈਂਗ ਦੇ ਵਿੱਚ ਹੈ। ਲਓ ਜੀ, ਤਾਰਾਂ ਦਾ ਕੰਮ ਚੱਲ ਰਿਹਾ ਤੇ ਤਾਰਾਂ ਆਪਾਂ ਪਰਤ ਰਹੇ ਹਾਂ ਬੋਨਟੋਨ, ਇਹ ਸਾਰੇ ਸਾਈਜ਼ ਯੂਜ਼ ਕਰ ਰਹੇ ਹਾਂ। ਲਓ, ਇਹ ਹੈਗਾ ਮੇਨ ਬੋਰਡ ਤੇ ਇੱਥੇ ਇਨਵਰਟਰ ਪਿਆ ਉੱਪਰ। ਇਹ ਹੈਗੀ ਲੌਬੀ। ਲੌਬੀ ਵਿੱਚੋਂ ਸਾਰੀਆਂ ਪਾਈਪਾਂ ਕ੍ਰੋਸ ਕੀਤੀਆਂ, ਅੱਧਾ ਲੈਂਟਰ ਪੁਰਾਣਾ ਹੋਣ ਕਰਕੇ। ਤੇ ਲਓ ਜੀ, ਆਹ ਆ ਗਿਆ ਦੂਜਾ ਰੂਮ। ਸੋ ਇਹਦੇ ਵਿੱਚ ਜਿਹੜੀਆਂ ਪਾਈਪਾਂ ਮੇਨਾਂ ਸੀਗੀਆਂ, ਉਹ ਸਾਰੀਆਂ ਛੱਤ ਵਿੱਚ ਦੀ ਪਾਈਆਂ ਤੇ ਲੈਂਟਰ ਵਿੱਚ ਕੋਈ ਨਹੀਂ ਪਾਈ। ਤੇ ਸਾਈਡ 'ਤੇ ਸੀਗਾ ਜ਼ੀਰੋ ਲੈਵਲ, ਉਹਦੇ ਕਰਕੇ ਦਿੱਕਤ ਬੜੀ ਆਈ ਸਾਨੂੰ। ਲਓ ਜੀ, ਇਹ ਡਰਾਇੰਗ ਰੂਮ ਦੇਖੋ ਜੀ। ਸੋ ਡਾਈਨਿੰਗ ਰੂਮ ਹੈ ਤੇ ਕਿਚਨ ਆ ਗਈ। ਤੇ ਇਹਦੇ ਚੈੱਕ ਕਰੋ ਜੀ, ਕਿਚਨ ਦੇ ਵਿੱਚ ਲਾਈਟਾਂ ਹੈਗੀਆਂ ਤੇ ਸਾਰੀਆਂ ਤਾਰਾਂ ਆਪਾਂ ਪਾਤੀਆਂ, ਕੈਮਰੇ ਕੂਮਰੇ ਓਕੇ। ਦੇਖ ਲਓ ਜੀ, ਰੂਮ ਰੈਡੀ ਹੋ ਚੁੱਕਿਆ ਤਕਰੀਬਨ ਤੇ ਇਹਦੀ ਪੀਓਪੀ ਹੋ ਚੁੱਕੀ ਹੈ। ਤੇ ਕੰਮ ਹੈ ਪੀਓਪੀ ਹੈਗਾ ਬਾਈ ਮੋਨੂ, ਕੰਮ ਬਹੁਤ ਸੋਹਣਾ। ਲਓ ਜੀ, ਇੱਧਰ ਬਾਈ ਮੋਨੂ ਲੱਗਿਆ ਪਿਆ ਪੀਓਪੀ ਵਾਲਾ, ਕੰਮ ਕਰ ਰਿਹਾ ਓਕੇ। ਰੂਫਿੰਗ ਬੜੀ ਸੋਹਣੀ ਹੈ, ਸਾਰਾ ਕੰਮ ਵਧੀਆ। ਤੇ ਆਹ ਆ ਗਿਆ ਜੀ ਬੈਕ ਸਾਈਡ ਤੇ ਇੱਧਰ ਪਾਸੋਂ ਚੈੱਕ ਕਰੋ ਐਲੀਵੇਸ਼ਨ। ਕੋਠੀ ਜਿਹੜੀ ਪਲਾਟ ਦੇ ਬਿਲਕੁਲ ਵਿਚਾਲੇ ਬਣੀ ਹੋਈ ਹੈ, ਦੋਨੇ ਪਾਸੇ ਜਗ੍ਹਾ ਬਣੀ ਹੋਈ ਹੈ। ਦੇਖੋ ਜੀ।